ਹੈਗੇ ਆ ਉਹ ਨਸ਼ਿਆਂ ਤੋਂ ਦੂਰ ਜਾਣ, ਸਿਹਤ ਦਾ ਖਿਆਲ ਰੱਖਣ। ਸੋ ਇਹ ਸਾਰੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤਾਂ ਕਿ ਇੱਕ ਤਾਂ ਇਕੱਠੇ ਹੋ ਕੇ ਅ, ਆਪਸ ਵਿੱਚ ਪਿਆਰ ਬਣਦਾ, ਦੂਸਰਾ ਜਿਹੜੀ ਨੌਜਵਾਨ ਪੀੜ੍ਹੀ ਆ ਤੇ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਵੀ ਇਹ ਬਾਹਰ ਨਿਕਲਣ ਦਾ ਉਤਸ਼ਾਹ ਮਿਲਦਾ ਕਿ ਮੈਂ ਵੀ ਬਾਹਰ ਜਾਵਾਂ। ਤੇ ਇਹ ਜਿਹੜੇ ਸਾਈਕਲ ਆ ਚਲਾਉਣਾ, ਇਹ ਸਿਹਤ ਲਈ ਬਹੁਤ ਵਧੀਆ, ਟੋਟਲ ਐਕਸਰਸਾਈਜ਼ ਹੋ ਜਾਂਦੀ ਹੈ ਤੇ ਜਿਹੜਾ ਸਾਈਕਲ ਚਲਾਉਂਦਾ ਤੇ ਉਹ ਤਕਰੀਬਨ ਤੰਦਰੁਸਤ ਰਹਿੰਦਾ। ਸਾਨੂੰ ਸਾਈਕਲ ਜਿਹੜਾ ਹੈਗਾ ਚਲਾਉਣਾ ਚਾਹੀਦਾ। ਇੱਕ ਤਾਂ ਇਹ ਪ੍ਰਦੂਸ਼ਣ ਨਹੀਂ ਫੈਲਾਉਂਦਾ। ਗੱਡੀਆਂ 'ਚ ਆਪਾਂ ਬਥੇਰਾ ਘੁੰਮਦੇ ਆ, ਜਿੱਥੇ ਨਹੀਂ ਸਰਦਾ ਉੱਥੇ ਜਾਣਾ ਚਾਹੀਦਾ, ਪਰ ਸਾਈਕਲ ਦੀ ਵਰਤੋਂ ਵੀ ਕਰਨੀ ਚਾਹੀਦੀ।
ਸਰ, ਬਹੁਤ ਅੱਛਾ ਉਪਰਾਲਾ ਹੈ ਜਿਹੜੀ ਕਪੂਰਥਲਾ ਦੀ ਪੁਲਿਸ ਵੱਲੋਂ, ਮਤਲਬ ਯੁੱਧ ਨਸ਼ਿਆਂ ਵਿਰੁੱਧ ਟਾਈਟਲ ਬਹੁਤ ਅੱਛਾ ਹੈ ਔਰ ਮੈਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਾਂ ਸਿਰਫ ਫੋਟੋਜ਼ ਖਿਚਾਉਣ 'ਚ ਜਾਂ ਬਾਈਟਸ ਦੇਣ 'ਚ ਹੀ ਨਾ ਰਹਿ ਜਾਈਏ, ਇਸ ਚੀਜ਼ ਦਾ ਜ਼ਰੂਰ ਅਮਲ ਕਰੀਏ। ਜੇ ਆਪਾਂ ਇੱਥੇ ਇਕੱਠੇ ਹੋਏ ਹਾਂ, ਇਹਦੇ ਨਾਲ ਇੱਕ ਦੋ ਜ਼ਿੰਦਗੀਆਂ ਦੇ ਵਿੱਚ ਵੀ ਜੇ ਫਰਕ ਪੈਂਦਾ ਹੈ ਤੇ ਸਾਡਾ ਇਹ ਉਪਰਾਲਾ ਕਾਮਯਾਬ ਹੋ ਜਾਏਗਾ।
ਕਿ ਹੋਣ ਨਾਲ ਨਸ਼ਾ ਜਿਹੜਾ
ਬਿਲਕੁਲ, ਐਵਰੀ ਮੰਥ ਹੋਣੇ ਚਾਹੀਦੇ ਆ। I think ਇਹ ਅ, ਹਰ ਸਾਲ ਨਹੀਂ ਹੋਣੇ ਚਾਹੀਦੇ, ਹਰ ਮਹੀਨੇ ਹੋਣੇ ਚਾਹੀਦੇ, ਹਰ ਘਰ ਘਰ ਦੇ ਵਿੱਚ ਹੋਣੇ ਚਾਹੀਦੇ ਹੈ। ਇਹ ਜਿਹੜੀ ਟੀ-ਸ਼ਰਟਸ ਆਪਾਂ ਅੱਜ ਪਾ ਕੇ ਆਏ ਨੇ, ਮੈਨੂੰ ਲੱਗਦਾ ਇਹਨੂੰ ਫਰੇਮ ਕਰਕੇ ਟੰਗ ਲੈਣਾ ਚਾਹੀਦਾ, ਸਾਨੂੰ ਹਮੇਸ਼ਾ ਯਾਦ ਰਵੇ ਕਿ ਅਸੀਂ ਇਸ ਰੈਲੀ ਨੂੰ ਕੀਤਾ ਸੀ, ਉਹਦਾ ਮੋਟਿਵ ਕੀ ਸੀਗਾ।
ਸਾਈਕਲੋਨ ਜੋ ਫਿਟਨੈਸ ਦੇ ਉੱਤੇ ਕੀਤਾ ਹੋਇਆ, it's good. ਨਸ਼ਿਆਂ ਵਿਰੁੱਧ ਆ ਇੱਕ ਜਿਹੜਾ ਨਸ਼ਿਆਂ ਦੇ ਵਿਰੁੱਧ ਉਹਨਾਂ ਨੂੰ ਸਪੋਰਟਸ ਵੱਲ ਸ਼ਿਫਟ ਕਰਨਾ ਕਿ ਸਾਈਕਲ ਚਲਾਉਣ ਨਾਲ ਤੁਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਫਿਜ਼ੀਕਲ ਫਿਟ ਹੋਵੋਗੇ, ਮੈਂਟਲੀ ਵੀ ਫਿਟ ਹੋਵੋਗੇ ਔਰ ਨਸ਼ਿਆਂ ਤੋਂ ਦੂਰ ਵੀ ਰਹੋਗੇ।
ਮੈਡਮ, ਕਾਫੀ ਜਿਹੜਾ ਸਾਰੇ ਸਾਰੇ ਅ, ਜਿੰਨੇ ਵੀ ਇੱਥੇ ਪਹੁੰਚੇ ਹੋਏ ਆ, ਉਹ ਸਾਈਕਲ ਲੈ ਕੇ ਪਹੁੰਚੇ ਆ, ਬਟ ਮੈਂ ਦੇਖ ਰਿਹਾ ਕਿ ਤੁਸੀਂ ਅਲੱਗ ਹੀ ਬਾਈਕ ਦੇ ਉੱਤੇ ਹੋ।
ਇਹ ਬਾਈਕ ਦੇ ਉੱਤੇ ਆਣਾ ਵੀ ਇੱਕ ਹੈ, ਜਿੱਦਾਂ ਵੀ ਆਰ ਵੂਮਨਸ, ਅਸੀਂ ਬਾਈਕ ਦੇ ਉੱਤੇ ਆਏ ਆ ਆਪਣੀ ਸੁਸਾਇਟੀ ਦੇ ਵਿੱਚ, ਆਪਣੇ ਵਰਲਡ ਦੇ ਵਿੱਚ ਕਿ ਵੂਮਨਸ ਵੀ ਇਸ ਚੀਜ਼ ਦੇ ਅੱਗੇ। ਪਹਿਲਾਂ ਜੈਂਟਸ ਲੋਕ ਹੀ ਬਾਈਕ ਲੈ ਕੇ ਅੱਗੇ ਫੋਲੋ ਕਰਦੇ ਸੀ, ਵੂਮਨਸ ਨੂੰ ਦਿੱਤਾ, ਇਸ ਚੀਜ਼ ਫੀਲ ਹੋ ਰਿਹਾ ਹੈ ਚਾਹੁੰਦੇ ਹਾਂ ਕਿ ਸਾਡੇ ਨਾਲ ਹੋਰ ਤੋਂ ਹੋਰ ਜ਼ਿਆਦਾ ਵੂਮਨਸ ਵੀ ਜੁੜਨ।
ਜਿਹੜੇ ਅੱਜ ਸਾਈਕਲਾਥੋਨ ਰੱਖੀ ਗਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਬਹੁਤ ਇੱਕ ਵਧੀਆ ਉਪਰਾਲਾ ਅ, ਕੀਤਾ ਜਾ ਰਿਹਾ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਨੌਜਵਾਨ ਪੀੜ੍ਹੀ ਨੂੰ ਇਸ ਬਾਰੇ ਸੰਦੇਸ਼ ਦੇਣ ਬਾਰੇ, ਨ- ਅ, ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਸੋ ਸਾਰੀ ਲੋਕਾਂ ਨੂੰ ਇਸ ਵਿੱਚ ਸ਼ਾਮਿਲ ਹੋਣਾ ਚਾਹੀ- ਚਾਹੀਦਾ ਹੈ। ਅਸੀਂ ਇੱਥੋਂ ਜਿਹੜਾ ਜਗਤਜੀਤ ਕਲੱਬ ਵੱਲੋਂ ਇੱਥੇ ਇੱਕ ਸਟਾਲ ਵੀ ਲਾਇਆ ਹੈ ਔਰ ਇਹਦੇ ਵਿੱਚ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ ਔਰ ਤਾਂ ਕਿ ਇਸ ਜਿਹੜਾ ਇਸ ਇਸ ਤਰ੍ਹਾਂ ਦੀਆਂ ਮੁਹਿੰਮ ਜਿਹੜੀਆਂ ਪੂਰੀ ਤਰ੍ਹਾਂ ਨਾਲ ਸਕਸੈਸਫੁਲ ਹੋ ਪਾਉਣ ਔਰ ਸਾਰੀ ਪ੍ਰਸ਼ਾਸਨ ਨੂੰ ਔਰ ਸਾਰੇ ਲੋਕਾਂ ਨੂੰ ਅਸੀਂ ਪੂਰੀ ਤਰ੍ਹਾਂ ਨਾਲ ਇਹਦਾ ਸਾਥ ਦੇ ਰਹੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਅ, ਪੁਲਿਸ ਪ੍ਰਸ਼ਾਸਨ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਔਰ ਸਿਹਤ ਤੇ ਵਿਰਾਸਤ ਨਾਲ ਜੋੜਨ ਲਈ, ਉਸੇ ਤਹਿਤ ਅੱਜ ਸਾਈਕਲੋਥੌਨ ਰੈਲੀ ਜਿਹੜੀ ਹੈ ਗੁਰੂ ਨਾਨਕ ਸਟੇਡੀਅਮ ਤੋਂ ਸ਼ੁਰੂ ਹੋਈ ਹੈ। ਇੱਥੇ ਅਸੀਂ ਰੋਟਰੀ ਕਲੱਬ ਕਪੂਰਥਲਾ ਏਲੀਟ ਵੱਲੋਂ ਉਸ ਸਾਈਕਲ ਰੈਲੀ ਦਾ, ਬੱਚਿਆਂ ਦਾ ਔਰ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ, ਕਰਮਚਾਰੀ ਸਾਰਿਆਂ ਦਾ ਸਵਾਗਤ ਕੀਤਾ, ਉਹਨਾਂ ਲਈ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਔਰ ਇਹ ਬੜਾ ਵਧੀਆ ਉਪਰਾਲਾ ਪ੍ਰਸ਼ਾਸਨ ਦਾ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦਾ। ਔਰ ਵੱਡੀ ਗੱਲ ਇਹ ਆ ਵੀ ਜਿਹੜੀਆਂ ਕਪੂਰਥਲਾ ਦੀਆਂ ਵਿਰਾਸਤੀ ਇਮਾਰਤਾਂ ਵਾ, ਉਹਨਾਂ ਦਾ ਕਈਆਂ ਦੀ ਸੁਧਾਰ ਹੋ ਚੁੱਕਾ, ਕਈਆਂ ਦਾ ਸੁਧਾਰ ਹੋਣ ਵਾਲਾ ਵਾ। ਬੱਚਿਆਂ ਨੂੰ ਆਪਣੀਆਂ ਸ਼ਹਿਰ ਦੀਆਂ ਵਿਰਾਸਤੀ ਇਮਾਰਤਾਂ ਦਾ ਨਹੀਂ ਪਤਾ, ਉਹਨਾਂ ਨੂੰ ਉਸ ਸੰਬੰਧੀ ਵੀ ਜਿੱਥੇ ਜਿੱਥੇ ਇਹ ਰੈਲੀ ਦਾ ਰੂਟ ਰੱਖਿਆ ਗਿਆ, ਵਿਰਾਸਤੀ ਇਮਾਰਤਾਂ ਨੂੰ ਨਾਲ ਜੋੜਿਆ ਗਿਆ ਔਰ ਉੱਥੇ ਰੈਲੀ 'ਚ ਸ਼ਾਮਲ ਬੱਚਿਆਂ ਨੂੰ ਉਹਦੇ ਬਾਰੇ ਦੱਸਿਆ ਜਾ ਰਿਹਾ ਵੀ ਕਪੂਰਥਲਾ ਰਿਆਸਤ ਦੀਆਂ ਜਿਹੜੀਆਂ ਵਿਰਾਸਤੀ ਇਮਾਰਤਾਂ ਸਾਡੀਆਂ ਸਨ। ਇਹ ਮੈਂ ਸਮਝਦਾ ਵੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਇੱਕ ਬਹੁਤ ਵਧੀਆ ਉਪਰਾਲਾ।
ਦੇਖੋ, ਕੱਲੀ ਸਾਈਕਲਥੌਨ ਨਹੀਂ, ਯੁੱਧ ਨਸ਼ਿਆਂ ਵਿਰੁੱਧ ਵੀ ਪੰਜਾਬ ਵਿੱਚ ਪਹਿਲੀ ਵਾਰ ਚਲਾਇਆ ਜਾ ਰਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਕਿਸ ਹੱਦ ਤੱਕ ਨਸ਼ਾ ਵੱਧ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੇ ਜਿਹੜੀ ਅਲਾਮਤ ਜਿਹੜੀ ਸਾਡੇ ਮੱਥੇ ਮੜ੍ਹੀ ਗਈ, ਜਿਹੜੀ ਪਿਛਲੀਆਂ ਸਰਕਾਰਾਂ ਦੇ ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਉਸ ਨੂੰ ਜਿਹੜੀ ਲਾਹਨਤ ਤੇ ਗਲੋਂ ਲਾਹੁਣ ਲਈ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਸ ਸਰਕਾਰ ਨੇ ਸ਼ੁਰੂ ਕੀਤਾ ਸੀ, ਉਸੇ ਤਹਿਤ ਇਹ ਮੈਰਾਥਨ ਚਲਾਈ ਜਾ ਰਹੀ ਹੈ। ਔਰ ਮੈਂ ਆਸ ਕਰਦਾ ਕਿ ਸਾਰੇ ਖਾਸ ਕਰ ਜਿਹੜੇ ਪੰਜਾਬ ਦੇ ਜਵਾਨ ਲੋਕ ਨੇ, ਯੰਗ ਲੋਕ ਨੇ, ਉਹ ਇਹ ਨਸ਼ੇ ਦੀ ਅਲਾਮਤ ਤੋਂ ਦੂਰ ਹਟਣਗੇ ਔਰ ਜਿਹੜੇ ਪੰਜਾਬ ਨੂੰ ਮੁੜ ਕੇ ਰੰਗਲਾ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਕਰਨਗੇ। ਉੱਥੇ ਮੈਂ ਸਰਕਾਰ ਦੀ ਵੀ ਸਲਾਹ ਕਰਦਾ ਕਿ ਇਹੋ ਜਿਹੇ ਜਿਹੜੇ ਕੰਮ ਹੁੰਦੇ ਰਹਿਣੇ ਚਾਹੀਦੇ, ਲੋਕਾਂ ਨੂੰ, ਬੱਚਿਆਂ ਨੂੰ ਸਪੋਰਟਸ।
ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੀ ਕੜੀ ਦੇ ਵਿੱਚ ਅੱਜ ਇੱਕ ਸਾਈਕਲੋਥੌਨ ਅਸੀਂ ਸਵੇਰੇ ਪੂਰੇ ਕਪੂਰਥਲਾ ਸ਼ਹਿਰ ਦੇ ਵਿੱਚ ਆਰਗੇਨਾਈਜ਼ ਕੀਤੀ ਹੈ। ਇਹਦਾ ਮੁੱਖ ਉਦੇਸ਼ ਇਹੀ ਹੈ ਕਿ ਬਈ ਵੱਧ ਤੋਂ ਵੱਧ ਲੋਕਾਂ ਨੂੰ ਇਸ ਮੁਹਿੰਮ ਦੇ ਨਾਲ ਜੋੜੀਏ ਔਰ ਜੋ ਸਰਕਾਰ ਦਾ ਜੋ ਮੈਸੇਜ ਹੈ, ਜੋ ਇਸ ਯੁੱਧ ਦੇ ਵਿੱਚ ਜੋ ਜਿੱਤ ਪਾਉਣ ਲਈ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ। ਅਵੇਅਰਨੈਸ ਇਹਦਾ ਇੱਕ ਮੁੱਖ ਪਹਿਲੂ ਹੈ। ਮੈਂ ਆਸ ਕਰਾਂਗਾ ਕਿ ਸਾਰੇ ਆਮ ਜਨ ਇਸ ਮੁਹਿੰਮ ਦੇ ਨਾਲ ਜੁੜਨਗੇ ਔਰ ਸਰਕਾਰ ਦਾ ਇਸ ਵਿੱਚ ਸਹਿਯੋਗ ਦੇਣਗੇ।
ਇਹ ਕਿੰਨੇ ਕਿਲੋਮੀਟਰ ਜਿਹੜੀ ਹੈਗੀ ਹੈ?
ਇਹ ਜੀ ਤਕਰੀਬਨ ਪੰਜ ਕਿਲੋਮੀਟਰ ਦੀ ਸਾਈਕਲੋਥੌਨ ਹੈ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਇਸ ਇਹ ਜੋ ਰੂਟ ਬਣਾਇਆ, ਉਹਦੇ ਵਿੱਚ ਜੋ ਕਪੂਰਥਲਾ ਦੀ ਵਿਰਾਸਤੀ ਬਿਲਡਿੰਗਸ ਨੇ, ਉਹਨਾਂ ਨੂੰ ਟੱਚ ਕਰਦੇ ਹੋਏ ਅਸੀਂ ਜਾਵਾਂਗੇ। ਇੱਕ ਪਾਸੇ ਤਾਂ ਅਸੀਂ ਜੋ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਹੈ, ਉਹਦੇ ਬਾਰੇ ਅਵੇਅਰਨੈਸ ਵੀ ਕ੍ਰੀਏਟ ਕਰਾਂਗੇ ਔਰ ਨਾਲ ਦੀ ਨਾਲ ਜੋ ਧਰੋਹਰ ਹੈ, ਹੈਰੀਟੇਜ ਹੈ ਕਪੂਰਥਲਾ ਸ਼ਹਿਰ ਦੀ, ਉਹਨਾਂ ਵੀ ਲੋਕਾਂ ਉਹਨਾਂ ਉਸ ਨੂੰ ਵੀ ਲੋਕਾਂ ਤੱਕ ਪਹੁੰਚਾਵਾਂਗੇ।
ਸਰ, ਜਿਸ ਤਰ੍ਹਾਂ ਤੇ ਕਾਫੀ ਲੋਕ ਜਿਹੜੇ ਆ ਜੁੜੇ ਹੋਏ ਆ ਨਾਲ, ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਦਾਂ ਦੇ ਜਿਹੜੇ ਆ ਪ੍ਰੋਗਰਾਮ ਜਿਹੜੇ ਆ ਹੋਣੇ ਚਾਹੀਦੇ?
ਜੀ ਬਿਲਕੁਲ ਜੀ, ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨ ਪਹਿਲਾਂ ਹੀ ਅਸੀਂ ਇੱਕ ਵਾਕਥੋਨ ਆਰਗੇਨਾਈਜ਼ ਕੀਤੀ ਸੀ, ਜਿਹਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ ਸੀ। ਔਰ ਤੁਸੀਂ ਦੇਖ ਪਾ ਰਹੇ ਹੋ, ਦਿਨ ਪ੍ਰਤੀ ਦਿਨ ਇਸ ਮੁਹਿੰਮ ਵੱਡੀ ਹੁੰਦੀ ਜਾ ਰਹੀ ਹੈ, ਬਹੁਤ ਲੋਕ ਇਹਦੇ ਵਿੱਚ ਜੁੜ ਰਹੇ ਨੇ। ਪਰ ਮੈਨੂੰ ਆਸ ਹੈ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਮੁਹਿੰਮ ਜਾਰੀ ਰਹੇਗੀ ਔਰ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਜੁੜਨਗੇ ਵੀ ਔਰ ਸਹਿਯੋਗ ਵੀ ਦੇਣਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਕੀਤੀ ਗਈ ਸੀ, ਉਹਦੇ ਬਾਅਦ ਲਗਾਤਾਰ ਹੀ ਜਿਹੜਾ ਅ, ਪੰਜਾਬ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਨਸ਼ਾ ਦੇ ਖਿਲਾਫ ਵੱਡੇ ਪੱਧਰ ਤੇ ਜਿਹੜਾ ਜੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ। ਹੁਣ ਸਰਕਾਰ ਦਾ ਜਿਹੜਾ ਫੋਕਸ ਹੈਗਾ ਹੈ, ਉਹ ਇੱਕ ਜਦੋਂ ਹੈਗਾ ਕਿ ਜਿਹੜੇ ਨਸ਼ਾ ਵੇਚਦੇ ਹੈ ਉਹਨਾਂ ਤੇ ਕਾਰਵਾਈ ਕਰੀਏ, ਤੇ ਦੂਜੇ ਜਿਹੜੇ ਬੱਚੇ ਨਸ਼ੇ ਦੇ ਦਲਦਲਾਂ ਦੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਕੱਢ ਕੇ ਡੀ ਐਡਿਕਸ਼ਨ ਕਰਾ ਕੇ ਉਹਨਾਂ ਨੂੰ ਸਹੀ ਰਾਹ ਜਿਹੜੀ ਉਹਨਾਂ ਨੂੰ ਅ, ਮੂਲ ਜਿਹੜੀ ਅ, ਧਾਰਾ ਹੈਗੀ ਆ ਉਹਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੂੰ ਚੰਗਾ ਰੋਜ਼ਗਾਰ ਦੇਣ ਦੀ ਵੀ ਹੈਗੀ ਹੈ। ਉਹਦੇ ਸਬੰਧ ਦੇ ਵਿੱਚ ਜਿਹੜੀ ਲਗਾਤਾਰ ਕਾਰਵਾਈ ਚੱਲ ਰਹੀ ਹੈ ਤੇ ਅੱਜ ਕਪੂਰਥਲਾ ਦੇ ਵਿੱਚ ਇੱਕ ਸਾਈਕਲੋਥੌਨ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ। ਸਾਈਕਲੋਥੌਨ ਦਾ ਮਤਲਬ ਇੱਕ ਤਾਂ ਬੱਚਿਆਂ ਦੇ ਵਿੱਚ, ਲੋਕਾਂ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣ ਲਈ ਹੈਗਾ ਹੈ। ਦੂਜਾ ਇੱਕ ਤੰਦਰੁਸਤ ਪੰਜਾਬ ਦਾ ਜਿਹੜਾ ਸੁਪਨਾ ਹੈਗਾ ਹੈ, ਉਹ ਇੱਕ ਚੰਗੇ ਅ, ਜਿਹੜੀ ਤ- ਤੰਦਰੁਸਤੀ ਸੰਬੰਧੀ ਵਰਜਿਸ਼ ਕਰਨਾ, ਹੋਰ ਜਿਹੜੀ ਅ, ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਨਾਲ ਇੱਕ ਚੰਗੀ ਸਿਹਤ ਦਾ ਜਿਹੜਾ ਮਾਲਿਕ ਬਣਨਾ, ਉਹ ਵੀ ਹੈਗਾ ਹੈ। ਤੀਜਾ, ਕਪੂਰਥਲਾ ਇੱਕ ਸ਼ਹਿਰ ਜਿਹੜਾ ਅ, ਅ, ਮਹਿਲਾਂ ਦਾ ਸ਼ਹਿਰ ਹੈ ਤੇ ਕਪੂਰਥਲਾ ਦੇ ਵਿੱਚ ਜਿੰਨੇ ਵੀ ਪੈਲੇਸਿਸ ਹੈ, ਇਹ ਅੱਜ ਸਾਈਕਲੋਥੌਨ ਉੱਥੋਂ ਗਈ ਹੈਗੀ ਹੈ। ਉਹ ਪੈਲੇਸਿਸ ਦਾ ਜਿਹੜਾ ਵਿਰਾਸਤ ਹੈਗੀ ਹੈ, ਉਹਦੀ ਹਿਸਟਰੀ ਹੈ, ਉਹ ਵੀ ਲੋਕਾਂ ਨੂੰ ਦੱਸੀ ਗਈ ਹੈ। ਉਹ ਸਾਡੀ ਵਿਰਾਸਤ ਸੰਬੰਧੀ ਲੋਕਾਂ ਨੂੰ ਜਿਹੜੀ ਜਾਣਕਾਰੀ ਵੀ ਦਿੱਤੀ ਗਈ ਹੈ। ਮੈਨੂੰ ਲੱਗਦਾ ਇੱਦਾਂ ਜਿਹੜੀ ਇਵੈਂਟਸ ਹੈ ਜਿਹਦੇ ਵਿੱਚ ਲੋਕਾਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਪਾਇਆ ਪਾਇਆ ਹੈਗਾ ਹੈ। ਸਾਰੇ ਆਪਣੀ ਜਿਹੜੀ ਸਾਈਕਲਸ ਲੈ ਕੇ ਆਏ ਹਨ। ਸਵੇਰੇ ਤੜਕੇ ਤੋਂ ਹੀ ਇਹ ਕਾਰਵਾਈ ਸ਼ੁਰੂ ਹੋ ਗਈ ਸੀ। ਇਹਦੇ ਵਿੱਚ ਸਾਨੂੰ ਅ, ਇਸ ਇਵੈਂਟ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਾਨੂੰ ਬਹੁਤ ਸਪੋਰਟ ਮਿਲਿਆ, ਜਿਹਦੇ ਵਿੱਚ ਇੱਕ ਸਿਟੀ ਆਫ ਪੈਲੇਸਿਸ ਤੇ ਹੋਰ ਆਰਗੇਨਾਈਜੇਸ਼ਨ ਵੱਲੋਂ ਬੜਾ ਵੱਧ ਚੜ੍ਹ ਕੇ ਜਿਹੜਾ ਇਵੈਂਟ ਨੂੰ ਜਿਹੜਾ ਅ, ਸਫਲ ਬਣਾਉਣ 'ਚ ਅਸੀਂ ਅ, ਇਹ- ਇਹਨਾਂ ਨੇ ਹੱਥ ਪਾਇਆ ਹੈਗਾ ਹੈ। ਤੇ ਮੈਨੂੰ ਲੱਗਦਾ ਇੱਦਾਂ ਦੀ ਜਿਹੜੀ ਇਵੈਂਟਸ ਹੈ ਅੱਗੇ ਆਉਣ ਵਾਲੀ ਲੜੀ 'ਚ ਹੋਰ ਵੀ ਤੇਜ਼ ਹੋਣਗੀਆਂ। ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਲੋਕਾਂ ਦੇ ਸਹਿਯੋਗ ਬਿਨਾਂ ਕਾਮਯਾਬ ਨਹੀਂ ਹੋ ਸਕਦਾ। ਅੱਜ ਜਿਹੜੇ ਵੀ ਇੱਥੇ ਸਾਈਕਲੋਥੌਨ 'ਚ ਆਏ ਸੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਸੀਂ ਇੱਕ ਪ੍ਰਣ ਵੀ ਚੁੱਕੀ ਹੈ ਕਿ ਨਸ਼ਿਆਂ ਦੇ ਖਿਲਾਫ ਅਸੀਂ ਵੱਧ ਚੜ੍ਹ ਕੇ ਕਾਰਵਾਈ ਕਰਾਂਗੇ, ਨਾ ਅਸੀਂ ਵਸ਼- ਨਸ਼ਾ ਵਿਕਣ ਦੇਵਾਂਗੇ ਤੇ ਅਸੀਂ ਜੋ ਵੀ ਨਸ਼ਾ ਕਰਦਾ ਹੈ ਉਹਦੇ ਸੁਧਾਰ ਪ੍ਰਤੀ ਵੀ ਅਸੀਂ ਵਚਨ।